ਦੇਸ਼ ਭਰ 'ਚ ਦੁਰਗਾ ਅਸ਼ਟਮੀ ਦੇ ਮੌਕੇ ਤੇ ਕੰਜਕਾਂ ਦੀ ਪੂਜਾ ਕੀਤੀ ਜਾ ਰਹੀ ਹੈ। ਸਮਾਣਾ 'ਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਮਾਂ ਦੁਰਗਾ ਦੇ ਮੰਦਿਰ ਵਿੱਚ ਪਹੁੰਚ ਕੇ ਕੰਜਕਾਂ ਦੀ ਪੂਜਾ ਕੀਤੀ ਗਈ। ਉਹਨਾਂ ਵੱਲੋਂ ਘਰੋਂ ਪਕਵਾਨ ਬਣਾ ਕੇ ਲਿਆਇਆ ਗਿਆ, ਕੰਜਕਾਂ ਨੂੰ ਭੋਜਨ ਕਰਾਇਆ ਗਿਆ, ਉਹਨਾਂ ਦਾ ਆਸ਼ੀਰਵਾਦ ਲਿੱਤਾ ਗਿਆ। ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਦੇਸ਼ ਵਾਸੀਆਂ ਨੂੰ ਅਪੀਲ ਕੀਤੀ, ਤੁਸੀਂ ਧੀਆਂ ਦਾ ਵੀ ਉਨਾ ਹੀ ਸਤਿਕਾਰ ਕਰੋ ਜਿਵੇਂ ਇੱਕ ਪੁੱਤ ਦਾ ਕਰਦੇ ਹੋ। ਉਹਨਾਂ ਨੂੰ ਵੀ ਉਨੀ ਖੁਰਾਕ ਦਿਓ, ਪੜ੍ਹਾਓ ਲਿਖਾਓ ਤਾਂ ਕਿ ਕੁੜੀਆਂ ਵੀ ਇੱਕ ਦੇਸ਼ ਦੇ ਲਈ ਚੰਗੀ ਨਾਗਰਿਕ ਬਣ ਸਕਣ। ਕੁੜੀਆਂ ਨੂੰ ਵੀ ਸਨਮਾਨ ਉਨਾ ਹੀ ਮਿਲਣਾ ਜੇ ਕੰਜਕਾਂ ਤਾਂ ਹੀ ਪੂਜਾ ਕਰੋਗੇ ਜੇ ਕੁੜੀਆਂ ਹੋਣਗੀਆਂ। ਉਹਨਾਂ ਨੇ ਦੇਸ਼ ਵਾਸੀਆਂ ਨੂੰ ਦੁਰਗਾ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੱਤੀ। ਪੂਜਾ ਕੀਤੀ ਜਾ ਰਹੀ ਹੈ ਜੀ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੁਰਗਾ ਅਸ਼ਟਮੀ ਦੇ ਪਵਿੱਤਰ ਦਿਹਾੜੇ ਦੀਆਂ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅਸ਼ਟਮੀ ਦਾ ਦਿਨ ਆ ਸਾਡੇ ਵਾਸਤੇ ਬਹੁਤ ਪਵਿੱਤਰ ਦਿਨ ਆ, ਕਿਉਂਕਿ ਅੱਜ ਕੰਨਿਆਵਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਲ- ਲੰਗਰ ਛਕਾਇਆ ਜਾ ਰਿਹਾ, ਉਹਨਾਂ ਦੀ ਪੂਜਾ ਅਰਚਨਾ ਪੂਜਾ ਕੀਤੀ ਜਾ ਰਹੀ ਹੈ। ਸੋ ਅਸੀਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ ਅ, ਕਿ ਜਿਹੜੀ ਇਹ ਬੇਟੀ ਹੈ ਇਹਨੂੰ ਜਿੰਨਾ ਹੋ ਸਕੇ ਉਹਨੂੰ ਉਹਨਾਂ ਪੜ੍ਹਾਓ ਲਿਖਾਓ, ਉਹ ਚੰਗੇ ਮੁਕਾਮ ਤੇ ਪਹੁੰਚੇ, ਕਿਉਂਕਿ ਅਸੀਂ ਦੇਖਿਆ ਕਈ ਵਾਰੀ ਇਹ 'ਚ ਭਾਵਾਂਤਰ ਕੀਤਾ ਜਾਂਦਾ ਹੈ ਕਿ ਜਿਹੜੀ ਅ, ਬੇਟੀ ਹੈ ਉਹਨੂੰ ਉਹਨਾਂ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ ਜਾਂ ਬੇਟੇ ਦੇ ਮੁਕਾਬਲੇ ਉਹਨੂੰ ਘੱਟ ਸਮਝਿਆ ਜਾਂਦਾ। ਸੋ ਅੱਜ ਦੇ ਦਿਨ ਅਸੀਂ ਅ, ਪ੍ਰਣ ਕਰੀਏ ਕਿ ਅਸੀਂ ਬੇਟੇ ਔਰ ਬੇਟੀ 'ਚ ਕੋਈ ਅੰਤਰ ਨਹੀਂ ਸਮਝਾਂਗੇ। ਜੋ ਮਾਨ ਸਤਿਕਾਰ ਅਸੀਂ ਬੇਟਿਆਂ ਨੂੰ ਦਿੰਦੇ ਹਾਂ ਉਹੀ ਮਾਨ ਸਤਿਕਾਰ ਹੈ ਜਿਹੜਾ ਬੇਟੀਆਂ ਨੂੰ ਦਈਏ ਤਾਂ ਕਿ ਉਹ ਵੀ ਚੰਗੀ ਤਰੱਕੀ ਕਰ ਸਕਣ। ਸੋ ਦੁਬਾਰਾ ਫਿਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਦੁਰਗਾ ਅਸ਼ਟਮੀ ਦੀਆਂ ਪਹਿਲਾਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਆਪਣੇ ਵਾਸਤੇ ਬੜਾ ਖੁਸ਼ੀ ਦਾ ਦਿਨ ਆ। ਕੈਬਨਿਟ ਮੰਤਰੀ ਪੰਜਾਬ ਚੇਤਨ ਸਿੰਘ ਜੋੜਾ ਮਾਜਰਾ ਜੀ ਆਪਣੇ ਘਰੋਂ ਬੱਚਿਆਂ ਦੇ ਵਾਸਤੇ ਬਣਵਾ ਕੇ ਲਿਆਏ ਨੇ। ਸਾਰੇ ਮੈਂਬਰਾਂ ਨੇ ਉਹਨਾਂ ਦਾ ਸਾਥ ਦਿੱਤਾ, ਇਕੱਲੇ ਇਕੱਲੇ ਬੱਚੇ ਨੂੰ ਆਪਣੇ ਹੱਥਾਂ ਨਾਲ ਆਸ਼ੀਰਵਾਦ ਵੀ ਲਿੱਤਾ, ਪ੍ਰਸ਼ਾਦ ਵੀ ਛਕਾਇਆ। ਇਸ ਕਰਕੇ ਮੈਂ ਆਪਣੇ ਸਮਾਣਾ ਵਾਸੀਆਂ ਨੂੰ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ।
ਆਓ ਜਿੱਧਰ ਆਓ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.